ਦੀ ਹੱਟੀ ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਨੂੰ ਐਂਡ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਡਿਜ਼ਾਈਨਾਂ ਦੇ ਵਿੱਚ ਗਰਮੀ ਵਾਲੇ ਸੂਟ ਜੀ, ਕਾਟਨ ਦੇ ਸੂਟ। ਇਹ ਪਹਿਲਾਂ ਵੀ ਬਹੁਤ ਰੰਗਾਂ 'ਚ ਮਾਲ ਆ ਇਹਦੇ ਵਿੱਚ, ਪਹਿਲਾਂ ਖਤਮ ਹੋ ਗਿਆ ਸੀਗਾ, ਨਵੇਂ ਦੁਬਾਰੇ ਬਹੁਤ ਕਲਰਾਂ 'ਚ ਮਾਲ ਆ ਗਿਆ ਇਹਦੇ ਵਿੱਚ ਜੀ। ਬਹੁਤ ਹੀ ਡਿਜ਼ਾਈਨਾਂ ਕਲਰਾਂ 'ਚ ਮਾਲ ਪਹੁੰਚ ਚੁੱਕਿਆ ਜੀ। ਮੈਚਿੰਗ ਸੂਟ ਹੈ ਕਾਟਨ ਦਾ ਇਹ, 2.5-2.5 ਮੀਟਰ ਕੱਪੜਾ, 5 ਮੀਟਰ ਦਾ ਸੂਟ ਹੈ ਜੀ। ਸਿਰਫ 300 ਰੁਪਏ ਦੇ ਵਿੱਚ ਹੈ ਜੀ ਇਹ। Bhraava Di Hatti ਦੇ ਉੱਤੇ, ਸੇਲ ਮੇਲੇ ਦੇ ਉੱਤੇ ਜੀ 300 ਰੁਪਏ ਦੇ ਵਿੱਚ ਕਰਤਾ ਜੀ ਕਾਟਨ ਦਾ ਸੂਟ। ਜਿਹੜਾ ਮਾਰਕੀਟ ਦੇ ਵਿੱਚ ਵਿਕੇ 450 ਦਾ, ਵਿਕੇ 500 ਦਾ, ਸਾਡਾ ਰੇਟ ਸਿਰਫ 300 ਰੁਪਏ ਜੀ। ਕਾਟਨ ਦਾ ਸੂਟ, ਕਾਟਨ ਦਾ ਸੂਟ ਜੀ 300 ਰੁਪਏ ਦੇ ਵਿੱਚ ਕਰਤਾ ਜੀ ਇਹ। ਰੰਗ ਤੇ ਡਿਜ਼ਾਈਨ ਦੇ ਵਿੱਚ ਬਹੁਤ ਕਲਰਾਂ 'ਚ ਮਾਲ ਆ ਚੁੱਕਿਆ ਜੀ। ਮੈਚਿੰਗ ਸੂਟ ਹੈ ਇਹ। ਸਾਵਾਂ ਕਲਰ ਤੇ ਸਾਵਾਂ ਡਿਜ਼ਾਈਨ ਲੈਣ ਵਾਸਤੇ ਛੇਤੀ ਤੋਂ ਛੇਤੀ ਆਇਆ ਕਰੋ ਜੀ। ਸਾਵਾਂ ਹੀ ਡਿਜ਼ਾਈਨ ਮਿਲੂਗਾ ਤੇ ਸਾਵੇਂ ਕਲਰ ਮਿਲਣਗੇ। ਸਕਰੀਨਸ਼ਾਟ ਲੈ ਕੇ ਆਨਲਾਈਨ ਵੀ ਮੰਗਾ ਸਕਦੇ ਹੋਗੇ। ਸਕਰੀਨਸ਼ਾਟ ਲੈ ਕੇ ਭੇਜੋ ਸਾਨੂੰ ਤੇ ਅਸੀਂ ਆਨਲਾਈਨ ਤੁਹਾਨੂੰ ਭੇਜ ਦਿਆਂਗੇ ਜੀ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਭਾਰੀ ਸੇਲ ਮੇਲੇ ਦੇ ਉੱਤੇ ਜੀ ਕਾਟਨ ਦਾ ਸੂਟ, ਐਕਸਪੋਰਟ ਕਾਟਨ, ਸਿਰਫ 300 ਰੁਪਏ 'ਚ ਕਰਤਾ ਜੀ ਇਹ। 300 ਰੁਪਏ ਦੇ ਵਿੱਚ ਮੈਚਿੰਗ, ਬਹੁਤ ਹੀ ਰੰਗਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ ਜੀ। ਪਹਿਲਾਂ ਵੀ ਬਹੁਤ ਕਲਰਾਂ 'ਚ ਮਾਲ ਆਇਆ ਸੀਗਾ, ਪਹਿਲਾਂ ਸ਼ਾਰਟ ਹੋ ਗਏ ਸੀ ਕਲਰ, ਅੱਜ ਨਵੇਂ ਦੁਬਾਰੇ ਹੋਰ ਕਲਰਾਂ 'ਚ ਮਾਲ ਆ ਗਿਆ ਜੀ ਸਾਡੇ ਕੋਲ ਇਹ। ਡਿਜ਼ਾਈਨਿੰਗ ਦੇਖੀ ਚੱਲੋ, ਸਕਰੀਨਸ਼ਾਟ ਲੈ ਕੇ ਸਾਵਾਂ ਮੰਗਾ ਸਕਦੇ ਹੋ ਜੀ ਤੁਸੀਂ। ਛੇਤੀ ਆਓ, ਸਾਵਾਂ ਲੈ ਕੇ ਜਾਓ। ਜਿਹੜਾ ਵੀਡੀਓ 'ਚ ਦਿਖਾਇਆ ਹੈਗਾ ਸਾਵਾਂ ਮਿਲੂਗਾ ਜੀ, ਛੇਤੀ ਆਓਗੇ ਤਾਂ ਜੀ। ਨਹੀਂ ਰੰਗ ਬਦਲ ਜਾਂਦੇ ਨੇ, ਰੰਗ ਸ਼ਾਰਟ ਹੋ ਜਾਂਦੇ ਨੇ, ਵਿਕ ਜਾਂਦੇ ਨੇ, ਵਿੱਚੋਂ ਹੋਰ ਰੰਗ ਆ ਜਾਂਦੇ ਨਵੇਂ। Bhraava Di Hatti ਦੇ ਉੱਤੇ ਹਰ ਕਿਸਮ ਦੇ ਸੂਟਾਂ ਦਾ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਭਾਰੀ ਸੇਲ ਮੇਲੇ ਦੇ ਉੱਤੇ ਜੀ ਕਾਟਨ ਦਾ ਮੈਚਿੰਗ ਸੂਟ ਸਿਰਫ 300 ਰੁਪਏ ਦਾ ਕਰਤਾ ਜੀ ਇਹ। 300 ਰੁਪਏ ਦੇ ਵਿੱਚ ਰੰਗ ਦੇਖੀ ਚੱਲੋ, ਰੰਗ ਤੇ ਡਿਜ਼ਾਈਨ ਬਹੁਤ ਕਲਰਾਂ 'ਚ ਮਾਲ ਆ ਚੁੱਕਿਆ ਇਹਦੇ ਵਿੱਚ ਜੀ। ਸੋਹਣੇ ਸੋਹਣੇ ਕਲਰ ਤੇ ਸੋਹਣੇ ਸੋਹਣੇ ਡਿਜ਼ਾਈਨ ਦੇਖੀ ਚੱਲੋ। ਡਿਜ਼ਾਈਨਿੰਗ ਨਵੀਂ ਨਵੀਂ ਡਿਜ਼ਾਈਨਿੰਗ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ ਇਹ। ਰੇਟ ਸਿਰਫ 300 ਰੁਪਈਆ ਜੀ। 300 ਰੁਪਈਏ ਦੇ ਵਿੱਚ Bhraava Di Hatti ਦੇ ਉੱਤੇ ਭਾਰੀ ਸੇਲ ਮੇਲੇ ਦੇ ਉੱਤੇ ਜੀ ਕਾਟਨ ਦਾ ਮੈਚਿੰਗ ਸੂਟ। ਕਿਸੇ ਵੀ ਭੈਣ ਭਰਾ ਨੇ ਇਕੱਠਾ ਕੱਪੜਾ ਕੋਈ ਦੁਕਾਨਦਾਰੀ ਵਾਸਤੇ ਲੈਣਾ ਹੈਗਾ ਤਾਂ ਜਿੰਨੇ ਮਰਜ਼ੀ ਸੂਟ ਲੈ ਸਕਦਾ ਜੀ। ਸਾਡੇ ਨਾਲ ਫੋਨ 'ਤੇ ਜਦੋਂ ਮਰਜ਼ੀ ਸੰਪਰਕ ਕਰ ਸਕਦਾ ਹੈਗਾ, ਜਦੋਂ ਮਰਜ਼ੀ ਆ ਸਕਦਾ ਹੈਗਾ, ਜਾ ਸਕਦਾ ਹੈਗਾ Bhraava Di Hatti ਦੇ ਉੱਤੇ ਜੀ। ਰੰਗ ਦੇਖੀ ਚੱਲੋ, ਰੰਗ ਬਹੁਤ ਕਲਰਾਂ 'ਚ ਮਾਲ ਆ ਗਿਆ ਇਹਦੇ ਵਿੱਚ ਜੀ। ਸਿਰਫ 300 ਦੇ ਵਿੱਚ ਜੀ। ਰੇਟ ਉਹੀ 300 ਰੁਪਏ ਕਰਤਾ ਜੀ Bhraava Di Hatti ਦੇ ਉੱਤੇ ਸੇਲ ਮੇਲੇ ਦੇ ਉੱਤੇ। ਜਿਹੜਾ ਮਾਰਕੀਟ ਦੇ ਵਿੱਚ ਆਮ ਇਹ 450, 500 ਦੇ ਲਗਭਗ ਵਿਕ ਰਿਹਾ ਸੂਟ, ਸਾਡਾ ਰੇਟ ਸਿਰਫ 300 ਰੁਪਏ ਜੀ ਇਹ। ਮੈਚਿੰਗ ਸੂਟ ਕਾਟਨ ਦਾ, ਕਾਟਨ ਦਾ ਮੈਚਿੰਗ ਸੂਟ ਸਿਰਫ 300 ਦਾ ਜੀ ਇਹ। ਮਾਲ ਬਹੁਤ ਕੁਆਂਟੀਟੀ 'ਚ ਮਾਲ ਪਹੁੰਚ ਚੁੱਕਿਆ ਹੈਗਾ। ਜਿੰਨੇ ਮਰਜ਼ੀ ਸੂਟ ਲੈ ਸਕਦੇ ਹੋ ਇਹਦੇ ਵਿੱਚ। ਡਿਜ਼ਾਈਨਿੰਗ ਦੇਖੀ ਚੱਲੋ, ਸਕਰੀਨਸ਼ਾਟ ਲੈ ਕੇ ਮੰਗਾਈ ਚੱਲੋ।
Bhraava Di Hatti ਦੇ ਉੱਤੇ ਹਰ ਕਿਸਮ ਦੇ ਸੂਟਾਂ ਦਾ, ਗਰਮੀ ਵਾਲੇ ਸੂਟਾਂ ਦਾ ਭਾਰੀ ਸੇਲ ਮੇਲਾ ਚੱਲ ਰਿਹਾ ਜੀ। ਗਰਮੀ ਵਾਲੇ ਸੂਟਾਂ ਦਾ ਭਾਰੀ ਸੇਲ ਮੇਲਾ, ਸਿਰਫ 300 ਦਾ ਕਰਤਾ ਜੀ ਸੂਟ ਇਹ। ਮੈਚਿੰਗ ਸੂਟ 300 ਰੁਪਏ ਦੇ ਵਿੱਚ, ਬਿਲਕੁਲ ਐਕਸਪੋਰਟ ਕਾਟਨ ਦਾ ਕੱਪੜਾ ਹੈਗਾ, ਗਰਮੀ ਦੇ ਪਾਉਣ ਵਾਲਾ ਆਰਾਮਦਾਇਕ ਕੱਪੜਾ ਜੀ, ਪੂਰਾ ਵਧੀਆ। 300 ਰੁਪਏ ਦੇ ਵਿੱਚ ਕਰਤਾ ਜੀ। ਰੰਗ ਡਿਜ਼ਾਈਨ ਦੇਖੀ ਚਲੋ ਜੀ, ਰੰਗ ਬਹੁਤ ਆਈ ਹੈ ਤੁਹਾਡੇ ਕੋਲੇ। ਸਾਵਾਂ ਰੰਗ ਡਿਜ਼ਾਈਨ ਲੈਣ ਵਾਸਤੇ ਸਕਰੀਨਸ਼ਾਟ ਲਿਆ ਕਰੋ ਜੀ, ਸਕਰੀਨਸ਼ਾਟ ਲੈ ਕੇ ਸਾਵਾਂ ਹੀ ਮਿਲੂਗਾ ਜੀ। ਬਹੁਤ ਰੰਗਾਂ ਦੇ ਵਿੱਚ, ਡਿਜ਼ਾਈਨਾਂ ਦੇ ਵਿੱਚ ਮਾਲ ਆ ਗਿਆ ਇਹਦੇ ਵਿੱਚ। ਪਹਿਲਾਂ ਹੀ ਬਹੁਤ ਕਲਰਾਂ 'ਚ ਮਾਲ ਆਇਆ ਸੀਗਾ, ਪਹਿਲਾਂ ਰੰਗ ਸ਼ਾਰਟ ਹੋ ਗਏ ਸੀਗੇ, ਨਵੇਂ ਦੁਬਾਰੇ ਹੁਣ ਫੁੱਲ ਕਲਰਾਂ 'ਚ ਮਾਲ ਪਹੁੰਚ ਚੁੱਕਿਆ ਜੀ। ਨਵੇਂ ਦੁਬਾਰੇ ਫੁੱਲ ਕਲਰਾਂ 'ਚ ਮਾਲ ਪਹੁੰਚ ਚੁੱਕਿਆ ਜੀ। ਜਿੰਨੇ ਮਰਜ਼ੀ ਸੂਟ ਲੈ ਸਕਦੇ ਹੋ ਜੀ ਇਹ Bhraava Di Hatti ਦੇ ਉੱਤੇ, ਭਾਰੀ ਸੇਲ ਮੇਲੇ ਦੇ ਉੱਤੇ। ਰੰਗ ਦੇਖੀ ਚੱਲੋ, ਇੱਧਰ ਕਮਰੇ 'ਚ ਨਿਗਾਹ ਮਾਰਦੇ ਸਾਰੇ ਕਮਰੇ ਦੇ ਮਸਾ ਸਾਰੇ ਰੰਗ। ਆ ਲਓ, ਫੁੱਲ ਰੰਗਾਂ 'ਚ ਮਾਲ ਆ ਗਿਆ ਜੀ ਰੰਗ। ਆ ਲਓ ਜੀ, ਰੰਗ ਬਥੇਰੇ ਜੀ ਇਹਦੇ ਵਿੱਚ। ਸਾਵੇਂ ਕਲਰ ਮੰਗਾਉਣ ਵਾਸਤੇ ਛੇਤੀ ਤੋਂ ਛੇਤੀ ਆਓ ਤੇ ਸਾਵੇਂ ਡਿਜ਼ਾਈਨਾਂ ਦੇ ਵਿੱਚ ਮਾਲ ਲੈ ਕੇ ਜਾਓ ਜੀ। ਡਿਜ਼ਾਈਨਿੰਗ ਬਹੁਤ ਜ਼ਿਆਦਾ ਕੁਆਂਟੀਟੀ 'ਚ ਮਾਲ ਪਹੁੰਚ ਚੁੱਕਿਆ ਜੀ। ਚਾਹੇ 100 ਸੂਟ ਲਓ, ਚਾਹੇ 200 ਸੂਟ ਲਓ, ਕਿਸੇ ਨੇ ਕੋਈ ਦੁਕਾਨਦਾਰੀ ਵਾਸਤੇ ਇਕੱਠੇ ਲੈਣੇ, ਜਿੰਨੇ ਮਰਜ਼ੀ ਲੈ ਸਕਦਾ ਜੀ ਇਹ। ਆ ਲਓ ਜੀ, ਬਹੁਤ ਹੀ ਰੰਗਾਂ ਤੇ ਡਿਜ਼ਾਈਨਾਂ 'ਚ ਮਾਲ ਪਹੁੰਚ ਚੁੱਕਿਆ ਹੈਗਾ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਭਾਰੀ ਸੇਲ ਮੇਲੇ ਦੇ ਉੱਤੇ ਸਿਰਫ 300 ਦਾ ਸੂਟ ਕਰਤਾ ਜੀ ਇਹ। 300 ਦਾ ਸੂਟ, ਬਿਲਕੁਲ ਕਾਟਨ ਦਾ ਸੂਟ ਹੈਗਾ, ਬਿਲਕੁਲ ਗਰਮੀਆਂ ਦੀ ਕੁਆਲਿਟੀ ਹੈ, ਐਕਸਪੋਰਟ ਕਾਟਨ ਹੈ ਬਿਲਕੁਲ ਜੀ, ਵਧੀਆ ਕੁਆਲਿਟੀ ਦੇ ਉੱਤੇ ਹੰਢਣਸਾਰ ਕੱਪੜਾ 300 ਦੇ ਵਿੱਚ ਹੈ ਜੀ ਇਹ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। Bhraava Di Hatti, bus stand road, Maur Mandi, ਭਾਰੀ ਸੇਲ ਮੇਲਾ।